ਹਾਂਜੀ ਦੋਸਤੋ, ਸਿੱਧੂ ਨੰਗੇ ਦੀ ਘਰ ਦੀ ਅੱਜ ਤੁਹਾਨੂੰ ਕੁਝ ਦੇਣ ਲੱਗੀ ਆ। ਪਹਿਲਾਂ ਵੀਡੀਓ ਵੇਖਿਓ, ਨਾਲ ਨਾਲ ਕਰਦੇ ਆਂ ਗੱਲ।
ਹਾਂਜੀ ਦੋਸਤੋ, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ।
ਹੈਂ, ਕੀ, ਕੀ, ਕੀ ਆ ਸਾਡੇ ਵਾਸਤੇ? ਫੇਰ ਬੋਲੀਂ ਇੱਕ ਵਾਰੀ।
ਹਾਂਜੀ ਦੋਸਤੋ, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ। YouTube ਤੇ ਅਸੀਂ ਡਿਊਟ ਗਾਣਾ ਲੈ ਕੇ ਆ ਰਹੇ ਹਾਂ ਜਲਦ ਤੋਂ ਜਲਦੀ। ਸਾਡਾ YouTube ਤੇ 5000 ਫਾਲੋਵਰ ਪੂਰੇ ਕਰ ਦਿਓ।
ਪਹਿਲਾਂ ਵੇਖਣ ਵਾਲਿਆਂ ਨੂੰ ਲੱਗਦਾ ਸੀ ਕਿ ਪੰਜਾਬੀ ਆ, ਪੱਗ ਬੰਨ੍ਹੀ ਆ, ਕੁਝ ਚੰਗਾ ਕਰਨਗੇ, ਤਾਂ ਕਰਕੇ ਫੇਸਬੁੱਕ ਤੇ ਫੋਲੋ ਕਰ ਲਿਆ ਤੁਹਾਨੂੰ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਵੀ ਜੋੜੀ ਲੰਡੀ ਆ। ਹੁਣ ਨਾ YouTube ਤੇ ਫੋਲੋ ਕੀਤਾ ਤੁਹਾਨੂੰ, 5000 ਲੱਭਦੇ ਰਹੋਗੇ। ਗਾਣਾ 5000 ਫਾਲੋਅਰ ਮਿਲਣਾ ਨਹੀਂ, ਗਾਣਾ ਤੁਸੀਂ ਕੱਢਣਾ ਨਹੀਂ।
ਜਦੋਂ ਸਾਡੇ YouTube ਤੇ 5000 ਫੋਲੋਅਰ ਪੂਰੇ ਹੋ ਗਏ, ਨਾਲ ਦੀ ਨਾਲ ਤੁਹਾਡੇ ਵਾਸਤੇ ਅਸੀਂ ਗਾਣਾ ਅਪਲੋਡ ਕਰ ਦਿਆਂਗੇ। ਵੀਡੀਓ ਗਾਣਾ ਗਾ, ਕਰੰਟ ਵਾਲਾ ਗਾਣਾ, ਅੱਗ ਕੱਢ ਗਾਣਾ ਗਾ।
ਕਰੰਟ ਵਾਲਾ ਕੀ ਕਰੰਟ ਪਾ ਦਿੱਤਾ ਉਹਦੇ ਵਿੱਚ? ਨਾਲ ਦੀ ਆਪਣੀ ਨੂੰ ਨਚਾਇਆ ਈ? ਹੈਂ? ਕਿਹੜਾ ਇਹੋ ਜਿਹਾ ਕਰੰਟ ਪਾ ਦਿੱਤਾ ਉਹਦੇ ਵਿੱਚ? ਸ਼ਰਮ ਕਰ, ਗੱਲ ਕਰਨ ਲੱਗਿਆਂ ਤੈਨੂੰ ਸ਼ਰਮ ਨਹੀਂ ਆਈ? ਕਿਹੜੇ ਕਰੰਟ ਦੇਣ ਡਿਆ ਲੋਕਾਂ ਨੂੰ ਤੂੰ? ਕਰੰਟ ਪੇਸ਼ ਕਰਨ ਡਿਆ ਵਾ। ਇਹ ਹੈਗੀ ਨਾਲ ਡਿਊਟ ਗਾਉਣ ਇਹ ਡਈ ਆ ਦੂਜੇ ਬੰਨੇ, ਇਹ ਵੀ ਤੇ ਦੱਸ ਦੇ। ਕਰੰਟ ਵਾਲਾ ਗਾਣਾ ਕੱਢਣ ਲੱਗਾ ਜੇ ਅੱਗ।
ਆਹ ਸਾਡੇ YouTube channel ਦਾ ਨਾਮ ਆ ਸਿੱਧੂ ਨੰਗਲ ਵਾਲਾ। ਇਸ ਤੇ ਤੁਸੀਂ ਜਾ ਕੇ ਸਬਸਕ੍ਰਾਈਬ ਕਰਨਾ ਗਾ ਚੈਨਲ ਨੂੰ।
ਲਓ, ਕਰ ਲਓ ਸਿੱਧੂ ਨੰਗੇ ਨੂੰ ਵੀ ਸਬਸਕ੍ਰਾਈਬ। ਸਬਸਕ੍ਰਾਈਬ ਇਹਨਾਂ ਨੂੰ ਨਹੀਂ ਕਹਿਣਾ ਆਉਂਦਾ। ਇਹ ਕਰਨ ਕੀ ਡੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਤੁਸੀਂ ਕੀ ਕਰਨ ਡੇ ਭਰਾਵਾ? ਇਹ ਤੁਹਾਡੇ ਨਹੀਂ ਵੱਸ ਦੀ ਗੱਲ, ਤੁਹਾਡਾ ਲੱਗ ਗਿਆ ਤੁੱਕਾ। ਤੇ ਹੁਣ ਤੁਹਾਨੂੰ ਗਾਲਾਂ ਹੀ ਮਿਲਣੀਆਂ ਜੇ ਜਿੰਨੀਆਂ ਮਰਜ਼ੀ। ਅੱਗੇ ਫੇਸਬੁੱਕ ਤੇ ਘੱਟ ਨਿਕਲਣ ਡੀਆਂ, ਹੁਣ YouTube ਵੱਲ ਨੂੰ ਹੋ ਗਏ ਜੇ। ਕਰਾਈ ਚਲੋ ਕੁੱਤੇ ਖਾਣੀ ਜਿੰਨੀ ਮਰਜ਼ੀ, ਅਸੀਂ ਤੇ ਕਰਨੀ ਆ, ਠੋਕ ਕੇ ਕਰਨੀ ਆ, ਤੇਰੀ ਤੇ ਠੋਕ ਕੇ ਕਰਨੀ ਆ। ਤੂੰ ਪੱਗ ਬੰਨ੍ਹੀ ਆ ਸਿਰ ਤੇ, ਤੇਰੀ ਤੇ ਕੁੱਤੇ ਖਾਣੀ ਕਰਾਂਗੇ। ਤੂੰ ਆਰਕੈਸਟਰਾਂ ਦੀ ਗੱਲ ਕਰਦਾ ਹੈਂ ਕਿ ਆਰਕੈਸਟਰਾਂ ਵਾਲੀਆਂ ਤੇ ਕਿਉਂ ਨਹੀਂ ਬੋਲਦੇ। ਹੁਣ ਤੇਰੀ ਜਨਾਨੀ ਆਰਕੈਸਟਰਾਂ ਵਾਲਿਆਂ ਨਾਲ ਰਲ ਗਈ ਆ। ਫਿਰ ਬੋਲਿਆ ਮੈਂ ਉੱਤੇ ਵੀ, ਕੋਈ ਗੱਲ ਨਹੀਂ, ਉੱਤੇ ਵੀ ਬੋਲਿਆ, ਉੱਤੇ ਵੀ ਪਾਉਣਾ ਠੰਡ ਤੁਹਾਨੂੰ।
ਜਦੋਂ ਸਾਡੇ 5000 ਫੋਲੋਵਰ ਪੂਰੇ ਹੋ ਗਏ, ਨਾਲ ਦੀ ਨਾਲ ਗਾਣਾ ਅਪਲੋਡ ਕਰ ਦਿਆਂਗੇ। ਡਿਊਟ ਗਾਣਾ, ਵੀਡੀਓ ਗਾਣਾ ਗਾ। ਆਓ ਮੈਂ ਕਹਿਣਾ ਜੀ, ਕਿਆ ਬਾਤ ਗਾਣਾ ਗਾ, ਤੁਸੀਂ ਦੇਖਦੇ ਹੀ ਰਹਿ ਜਾਓਗੇ ਵੀ ਐਡੀ ਗੱਲਬਾਤ ਕਦੇ ਆਈ ਨਹੀਂ ਹੋਣੀ।
ਬੱਲੇ, ਐਡੀ ਗੱਲ ਕਹਿੰਦਾ ਕਦੇ ਆਈ ਨਹੀਂ ਹੋਣੀ। ਦੱਸ ਓਏ, ਇਹਨੇ ਕਿਹੜਾ ਗਾਣੇ ਦੇ ਵਿੱਚ ਐਡਾ ਤੂਫਾਨ ਪਾ ਤਾ? ਓ ਭਰਾਵਾ, ਬੜੇ ਬੜੇ ਤਗੜੇ ਸਿੰਗਰ ਇੱਥੇ ਆਏ ਤੇ ਚਲੇ ਗਏ, ਠੀਕ ਆ ਨਾ? ਤੇ ਤੂੰ ਤੇ ਉਹਨਾਂ ਦੀ ਪੈਰਾਂ ਦੀ ਧੂੜ ਵਰਗਾ ਵੀ ਨਹੀਂ ਹੋਣਾ। ਤੈਨੂੰ ਮੈਂ ਗੱਲ ਦੱਸਦਾ। ਚੱਲ ਠੀਕ ਆ, ਕਿਸੇ ਨੇ ਮਿਊਜ਼ਿਕ ਚੰਗਾ ਪਾ ਤਾ ਤੇ ਠੀਕ ਆ, ਮਿਊਜ਼ਿਕ ਭਾਵੇਂ ਸੁਣ ਲੇ ਕੋਈ। ਗਾਣਾ ਤੇਰਾ ਤੇ ਤੈਨੂੰ ਮੈਨੂੰ ਪਤਾ ਹੀ ਆ ਕਿੱਦਾਂ ਦਾ ਹੋਣਾ, ਜਿਹੜਾ ਤੂੰ ਕਹਿਣ ਡਿਆ ਤੱਤਾ ਜਿਹਾ ਕਰੰਟ ਵਾਲਾ ਗਾਣਾ ਵਾ। ਗਾਣਾ ਤੇ ਸਾਲਾ ਲੁੱਚਾ ਹੀ ਹੋਣਾ ਕੋਈ, ਕਿਉਂਕਿ ਸੁੱਚੀਆਂ ਗੱਲਾਂ ਤੁਸੀਂ ਕਰ ਹੀ ਨਹੀਂ ਸਕਦੇ, ਤੁਸੀਂ ਹੈ ਹੀ ਲੁੱਚੇ ਹੋ।